ਦੇ ਹਿੱਸੇ ਤੋਂ ਦੂਹਰੇ ਪਾਸੋਂ ਆਉਂਦੇ ਬਾਹਰੋਂ, ਉਹਨਾਂ ਨੂੰ ਫਿਰ ਲੋੜ ਹੁੰਦੀ ਆ। ਸੋ ਇਹ ਅੱਜ ਤਕਰੀਬਨ ਚਾਲੀ ਕੁ ਕਮਰੇ ਬਾਬਾ ਜੀ, ਚਾਲੀ ਕਮਰੇ ਜਿਹੜੇ ਆ ਉਹ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ
ਹਾਂਜੀ, ਚਾਲੀ। ਹਰ ਸਾਲ ਚਾਲੀ ਪੰਜਾਹ ਬਣਦੇ
ਸਪੁਰਦ ਕਰ ਦਿੱਤੇ ਆ। ਤੇ ਇਹਨਾਂ ਬਾਬਾ ਜੀ ਨੇ ਵੀ ਆਪੇ ਆਉਂਦੇ ਸਾਲ ਫਿਰ ਚਾਲੀ, ਫਿਰ ਚਾਲੀ, ਇਦਾਂ ਹੀ ਅੱਜ ਬਹੁਤ ਸੰਗਤ ਨੂੰ ਸਾਰੀ ਨੂੰ ਬਹੁਤ ਵਧਾਈ ਦਿੰਦਾ, ਕਾਮਨਾ ਵੀ ਕਰਦਾ ਸਤਿਗੁਰੂ ਜੀ ਕਿਰਪਾ ਕਰਿਓ, ਬਖਸ਼ਿਸ਼ ਕਰਿਓ।
ਇਹ ਪੰਜ ਸੌ ਕਮਰੇ ਦਾ ਟੋਟਲ ਪੰਜ।
ਇਹ ਟੋਟਲ ਜਿਹੜਾ ਆ, ਇਹਦੇ ਵਿੱਚ ਕੁਛ ਸਾਰੇ ਸਾਡੇ ਕੋਲੋਂ ਨਲਾਇਕੀ ਸ਼੍ਰੋਮਣੀ ਕਮੇਟੀ ਵੱਲੋਂ ਮੈਂ ਸਮਝਦਾ ਥੋੜ੍ਹਾ ਜਿਹਾ ਰਹਿ ਗਈ ਕਿ ਕੁਛ ਵਿੱਚ ਜ਼ਮੀਨ ਪਈ ਜਿਹੜੀ ਸਾਡੀ ਮੁੱਲ ਲੈਣ ਵਾਲੀ, ਪਰ ਫਿਰ ਵੀ ਬਾਬਾ ਜੀ ਨੇ ਉਦਮ ਕਰਕੇ ਪੰਜ ਸੌ ਕਮਰਾ ਆ, ਬੜੀ ਵੱਡੀ ਗੱਲ ਆ। ਤੇ ਜਿਹੜੇ ਕਮਰੇ ਆ ਤੁਸੀਂ ਦੇਖਦੇ ਆ ਜਾ ਕੇ, ਉਹ ਬਹੁਤ ਮਿਆਰੀ ਤੇ ਸਤਿਗੁਰੂ ਜੀ ਦੀ ਕਿਰਪਾ ਤੇ ਬਖਸ਼ਿਸ਼ ਸਦਕਾ ਖੂਬਸੂਰਤ ਬਣਾਏ ਆ। ਸੋ ਜਿਹੜੀਆਂ ਸੰਗਤਾਂ ਇਹਦੇ ਵਿੱਚ ਰਹਿਣ, ਉਹਨਾਂ ਨੂੰ ਬੇਨਤੀ ਵੀ ਕਰਦਾ, ਬਾਬਾ ਜੀ ਨੇ ਤਾਂ ਕਾਰ ਸੇਵਾ ਰੂਪ ਦੇ ਵਿੱਚ ਕਮਰੇ ਵਧੀਆ ਬਣਾਤੇ, ਜਿਹੜੇ ਸਾਡੇ ਸਰੀਰ ਦੇ ਵਿੱਚ ਰਹਿਣ ਦੀ ਆਤਮਾ ਵੀ ਜਿਹੜੀ ਉਹ ਸਤਿਗੁਰੂ ਜੀ ਸੋਹਣੀ ਬਣਾ ਦੇਣ। ਵਾਹਿਗੁਰੂ ਜੀ ਕਾ ਖਾਲਸਾ।